ਇਦੇ ਉਧਰੋਂ ਹੀ ਆਇਆ ਕੋਈ ਟਿਪਰ ਆਇਆ ਟਿਪਰ ਥੋੜਿਆ ਆਂਦਾ ਗਿਆ ਵੀ ਤੇ ਬਾਈਕ ਦੇ ਨਾਲ ਵੀ ਸਾਈਡ ਤੇ ਵੀ ਸਾਈਡ ਲੱਗੀ ਬਾਹ ਤੇ ਬਾਹਰ ਲੱਗੇ ਆ ਕੇ ਬਾਹ ਵੱਜੀ ਤੇ ਨਾਲ ਹੀ ਬਾਈਕ ਚਕੋ ਕੇ ਥੱਲੇ ਪੈ ਗਈ ਤੇ ਬੰਦਾ ਜਿਹੜਾ ਉਰਲੀ ਛੱਡੇ ਗਿਆ ਜਿਹੜਾ ਨਹੀਂ ਪਰੀ ਛੱਡੇ ਗਿਆ ਪ੍ਰੋਟੈਕਟ ਆਪ ਕੇ ਤੇ ਬੁਲਾਉਂਦਾ ਮੌਤ ਹੋ ਗਈ ਮੌਤ ਹੋ ਗਈ ਮੇਰਾ ਨਾਮ ਸ਼ਮੀ ਵਿਸ਼ੇਸ਼ ਤੇ ਮੈਂ ਬਲੌਗ ਦਾ ਪ੍ਰੈਜ਼ੀਡੈਂਟ ਆ ਭਾਜਪਾ ਦਾ ਇਹ ਬਹੁਤ ਹੀ ਮੰਦ ਭੱਗੀ ਘਟਨਾ ਹੈ ਆਏ ਦਿਨੀ ਸਾਡੇ ਇਲਾਕੇ ਵਿੱਚ ਬਹੁਤ ਹਾਸੇ ਹੋ ਰਿਹਾ ਐਕਸੀਡੈਂਟਲੀ ਹਾਸੇ ਚੋਰੀਆਂ ਦੀਆਂ ਘਟਨਾਵਾਂ ਇਹਦੇ ਵਿੱਚ ਪ੍ਰਸ਼ਾਸਨ ਨੂੰ ਜਾਗਰੂਕ ਹੋ ਕੇ ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਇਹ ਜੋ ਉਹ ਸਪੀਡ ਨਾਲ ਮਸ਼ੀਨ ਦੇ ਵਿੱਚ ਇਹ ਜੋ ਪੇਪਰ ਚਾਲਕ ਪੇਪਰ ਚਲਾਉਂਦੇ ਆ ਉਹਦੇ ਨਾਲ ਇੱਕ ਆਮ ਨਾਗਰਿਕ ਜਿਹੜਾ ਉਹ ਘਰੋਂ ਆ ਕੇ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰ ਰਿਹਾ ਇਹਦੇ ਵਿੱਚ ਮੈਂ ਇਹੀ ਮੰਨ ਕਰਦਾ ਹਾਂ ਇਹ ਜੋ ਇਹ ਮੰਦ ਭਾਗੀ ਘਟਨਾ ਹੋਈ ਆ ਇੱਕ ਤਾਂ ਬਹੁਤ ਦੁਖਦ ਘਟਨਾ ਹੈ ਤੇ ਇਹਦੇ ਇਹਦੇ ਖਿਲਾਫ ਨਹੀਂ ਜੇ ਕੋਈ ਐਕਸ਼ਨ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ ਤਾਂ ਅਸੀਂ ਇੱਕ ਧੋਰ ਬ੍ਰੋਧ ਸਰਕਾਰ ਦੇ ਵੀ ਤੇ ਪ੍ਰਸ਼ਾਸਨ ਦੇ ਵੀ ਇੱਥੇ ਚੱਕਾ ਜਮ ਕਰਾਂਗੇ ਜਿਹੜੀ ਕਹਿੰਦੇ ਹੋਰਾ ਸ੍ਰੀ ਤਖਤ ਕਾਲ ਕੇ ਪੜੀ ਜਿਹੜੀ ਕੋਈ ਤੁਹਾਡਿਆਂ ਦੇ ਪਤਾ ਲੱਗਾ ਹੈ ਕਿ ਇਹ ਤੁਹਾਡਿਆਂ ਦੇ ਆ ਰਾਜਾ ਸੋਮੀ ਸਾਸਨ ਘਰ ਤੋਂ ਸਾਸਨ ਸੁਣ ਕੇ ਦੋਨੇ ਜੀ ਆ ਰਹੇ ਸੀਗੇ ਜਿਹਦੇ ਕਰਕੇ ਜੋ ਮੈਨੂੰ ਇੱਥੇ ਪਤਾ ਲੱਗਾ ਹੈ ਲੋਕਾਂ ਤੋਂ ਇਹ ਆ ਕੇ ਉਹਨਾਂ ਮਲਕ ਦੇ ਪਿੱਛੋਂ ਹੋਰਸ ਵੀ ਟਿੱਪਰ ਆਇਆ ਤੇ ਉਹਨਾਂ ਨਾਲ ਟੱਕਰ ਲਾ ਕੇ ਉਹ ਲੇਡੀਜ਼ ਹੀ ਤਾਂ ਮੌਕੇ ਤੇ ਡੈਥ ਹੋ ਗਈ ਆ ਤੇ ਜਿਹੜੇ ਉਹਨਾਂ ਦੇ ਹਸਬੰਦ ਆ ਜਾਂ ਪਤਾ ਨਹੀਂ ਕੌਣ ਆ ਉਹਨਾਂ ਦੇ ਰਿਲੇਟਿਵ ਸਿਗੇ ਉਹ ਪ੍ਰਸ਼ਾਸਨ ਨੇ ਹਸਪੀਟਲ ਰੈਫਰ ਕੀਤੇ ਆ ਉਹਦੇ ਬਾਰੇ ਜਾਣਕਾਰੀ ਪ੍ਰਸ਼ਾਸਨ ਦੇ ਸਕਦਾ ਜੀ ਮੈਂ ਐਸਐਸਓ ਗੁਰਵਿੰਦਰਜੀਤ ਸਿੰਘ ਠਾਣਾ ਹਾਜੀਪੁਰ ਅੱਜ ਇੱਕ ਟੈਲੀਫੋਨ ਠਾਣੇ ਮਸੂਲ ਹੋਇਆ ਵੀ ਬਸਟਰ ਹਾਜੀਪੁਰ ਤੇ ਇੱਕ ਐਕਸੀਡੈਂਟ ਹੋਇਆ ਜਿਸ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਜਾ ਕੇ ਦੇਖਿਆ ਇਕ ਲੇਡੀ ਜੀ ਮੌਕੇ दैट्स व्हाੀ ਮੋਟਰਸਾਈਕਲ ਤੇ ਵੱਡੇ ਟਿੱਪਰ ਦਾ ਅਫਰ ਐਕਸੀਡੈਂਟ ਹੋਇਆ ਇਹ ਜੋਈ ਪਤੀ ਪਤਨੀ ਰਾਰਾ ਸਵਾਮੀ Satsang 바ਬੇਰਾ ਬਿਆਸ ਦਾ Satsang ਸੋੜ ਕੇ ਆ ਰਹੇ ਆਪਣੇ ਪਿੰਡ ਢਾਡੇ ਕਟਵਾਲ ਨੂੰ ਜਾ ਰਹੇ ਸੀ ਬਸਟਰ ਤੇ ਬਿਲਕੁਲ ਉੱਪਰ ਐਚਏ ਟੋਆ ਰੇਖਾ ਰਾਣੀ ਦੀ ਮੌਕੇ ਤੇ ਮੌਤ ਹੋ ਗਈ ਤੇ ਉਹਦਾ ਪਤੀ ਜਿਹੜਾ ਜਦਮੋਹ ਸਿੰਘ ਉਹਦੇ ਸੱਟਾਂ ਲੱਗੀਆਂ ਨੇ ਉਹਨੂੰ ਹਸਪਤਾਲ ਦਾਖਾ ਕਰਵਾਇਆ ਗਿਆ ਬਾਕੀ ਅਗਲੀ ਰੀ ਕਾਰਵਾਈ ਜੋ ਵੀ ਉਹ ਵਾਰਸਾਂ ਦੇ ਆਉਣ ਤੇ ਜਿੱਦਾਂ ਵਿਗਿਆਨਕ ਕੋਈ ਵੀ